ਇਤਿਹਾਸਿਕ ਕਸਬਾ ਧਿਆਨਪੁਰ ਨਜ਼ਦੀਕ ਪਿੰਡ ਡਾਲੇਚੱਕ ਚਤਰਕਸਾਰ ਪਸ਼ੂਆ ਵਾਲੇ ਸ਼ੈੱਡ ਨੂੰ ਅੱਗ ਲੱਗ ਜਾਣ ਤੇ 60 ਸਾਲਾਂ ਬਜ਼ੁਰਗ ਦੀ ਮੌਤ ਤੇ ਹੋਰ ਭਾਰੀ ਨੁਕਸਾਨ ਹੋ ਜਾਣ ਦਾ ਸਮਾਚਾਰ ਪਾਪਤ ਹੋਇਆ ਹੈ। ਜਾਣਕਾਰੀ ਦਿੰਦਿਆਂ ਮਿਤਕ ਦੇ ਪਰਿਵਾਰਕ ਮੈਂਬਰਾਂ ਪਿੰਡ ਵਾਸੀਆਂ ਨੇ ਦੱਸਿਆ ਸਵੇਰੇ ਕਰੀਬ 4:35 ਵਜੇ ਨਾਲ ਬਜ਼ੁਰਗ ਗੁਰਦੀਪ ਸਿੰਘ ਘਰ ਬਣੇ ਪਸ਼ੂਆ ਸ਼ੈੱਡ 'ਚੋਂ ਅਚਾਨਕ ਅੱਗ ਦੀਆਂ ਲੱਗਾਂ ਨਿਕਲ ਰਹੀਆਂ ਸਨ। ਅਗਲੀ ਲੀਪੇ ਅਨਕਸੀ ਕੀ ਅਗਲੀ ਲਪੇਚਾ ਜਾਣ ਨਾਲ ਬਜ਼ੁਰਗ ਗੁਰਦੀਪ ਸਿੰਘ ਅਤੇ ਦੋ ਮੱਝਾਂ ਤੇ ਇੱਕ ਬੱਕਰੀ ਵੀ ਮੌਕੇ ਤੇ ਹੀ ਮੌਤ ਹੋ ਗਈ ਪਿੰਡ ਵਾਸੀਆਂ ਤੇ ਮੌਕੇ ਤੇ ਪਹੁੰਚੀ ਫਾਇਰ ਬਰਗੇਟ ਦੀ ਗੱਡੀ ਨੇ ਭਾਰੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਕੰਟਰੋਲ ਰੂਮ ਸਵੇਰੇ 6 ਵਜੇ ਜਾਣਕਾਰੀ ਮਿਲੀ ਸੀ ਪਿੰਡ 달चक ਚ ਪਸ਼ੂਆ ਵਾਲਾ ਸ਼ੈੱਡ ਤੇ ਅੱਗ ਲੱਗਦੀ ਲਪੇਟ ਆਇਆ ਤੇ ਜਦੋਂ ਮੌਕੇ ਤੇ ਪਹੁੰਚੇ ਤਾਂ ਦੇਖਿਆ ਕਿ ਅੱਗ ਦੀ ਚਪੇਟ ਓਨਾਲ 60 ਸਾਲਾ ਬਜ਼ੁਰਗ ਦੀ ਗੁਰਦੀਪ ਸਿੰਘ ਮੌਤ ਹੋ ਚੁੱਕੀ ਸੀ ਤੇ ਅੱਗ ਲੱਗਣ ਦਾ ਕਾਰਨ ਬਿਜਲੀਆਂ ਦੀਆਂ ਤਾਰਾਂ ਦਾ ਛੋਟ ਸਰਕਟ ਦੱਸਿਆ ਜਾ ਰਿਹਾ ਉਸ ਇਸ ਵੱਲੋਂ ਮਿਤਕ ਦੀ ਲਾਸ਼ ਦਾ ਪੋਸਟ ਮਾਰਡਮ ਕਰਵਾਇਆ ਐਡ ਅੱਗ ਲੱਗਣ ਦਾ ਇਹ ਚਾਨਕਾ ਦੇ ਇੰਝ ਨੂੰ ਆਏ ਆ ਕੰਮ ਤੋਂ ਤੇ ਪਾ ਗਏ ਮੈਂ ਡੰਗਰ ਨ ਪੱਠੇ-ਪੁੱਠੇ ਪਾਏ ਆ ਤੇ 4 ਵਜੇ ਅੱਗ ਲੱਗੀ ਆ ਇਹ ਪਤਾ ਨਹੀਂ ਜਦੋਂ ਅੱਖ ਲੱਗੀ ਉਦੋਂ ਅੱਗ ਲੱਗੀ ਆ ਪਤਾ ਨਹੀਂ ਲੱਗਦਾ ਗਈ ਆ ਇਹ ਹੁਣ ਡੰਗਰ ਵੀ ਤੁਹਾਨੂੰ ਪਤਾ ਕੀਮਤੀ ਆ ਤੇ ਗੱਡੀ-ਗੁੱਡੀ ਵੀ ਮੋਰਸਾਲੀ ਆ ਤੇ ਵੱਤੋ ਵੱਦ ਸਾਡਾ ਖਰਚਾ ਕੀ ਕਾਰਨ ਕੀ ਕੀ ਹੋਇਆ ਜਿੰਨਾ ਕੀ ਲੱਗੀਆਂ ਨੂੰ ਅੰਜਾ ਕੰਮ ਤੋਂ ਆਏ ਦੇਰ ਕੋਈ ਨੂੰ ਪਤਾ ਨਹੀਂ ਲਗਾ ਜੋ ਅਸੀਂ ਤਿਆਰ ਕਰਨ ਸੌਗੇ ਰਿਆ ਨੂੰ ਬਾਅਦ ਜੋ ਵੇਖ ਰਹੇ ਮੁੰਡਾ ਇਹਨਾਂ ਦੂਜੇ ਨਾਲ ਚੀਕਾ ਮਾਰੀਆਂ ਅੱਗ ਲੱਗੀ ਅੰਦਰ ਜੋ ਆ ਇੱਕ ਵੇਖ ਰਹੇ ਸਾਰੇ ਮੱਚ ਗਈ ਅੱਗ ਤੇ ਕੀ ਕੀ ਨੁਕਸਾਨ ਆ ਨਸਕਾਰਾਂ ਡੈੜੀ ਪੂਰੀ ਹੋ ਗਈ ਤੇ ਦੋ ਮੱਝਾਂ ਆ ਉਹ ਵੀ ਪੂਰੀਆਂ ਹੋ ਗਈਆਂ ਬੱਕਰੀ ਉਹ ਵੀ ਤੇ ਟਰੈਕਟਰ ਗੱਡੀ ਸੜ ਗਈ ਸਾਰੇ ਅੱਗ ਲੱਗੀ ਸਾਰੇ ਇੱਕ ਅੱਗ ਲੱਗਣ ਦਾ ਕੀ ਕਾਰਨ ਮੰਨਦੇ ਸਮਝ ਨਹੀਂ ਲੱਗੀਆਂ ਨੂੰ ਸਰਕਾਰ ਤੋਂ ਕੀ ਮੰਗਿਆ ਰਚੇਰਾ ਪਾਇਆ ਸਮਝ ਨਹੀਂ ਲੱਗੇ ਕੀ ਮੰਗ ਕਰਦੇ ਸਰਕਾਰ ਤੋਂ ਐ ਬੇਖੋ ਨਸਕਾਨ ਹੋਇਆ ਜੋ ਵੇਖੋ ਕੋਈ ਪਤਾ ਹੋ ਜੇ ਹਾਲ ਹਾਂਜੀ ਵੀਰ ਜੀ ਕੀ ਮਾਮਲਾ ਹੋਇਆ ਜਿਹੜਾ ਅੱਗ ਲੱਗਣ ਦਾ ਮਾਮਲਾ ਜਿਹੜਾ ਸੀਰੇ ਕੋਈ 4:00 ਵਜੇ ਦੀ ਗੱਲ ਆ ਤੇ ਪ੍ਰਭਾਵ ਅਨੁਸਾਰ ਇਸੇ ਤਰ੍ਹਾਂ ਪਤਾ ਲੱਗਾ ਵੀ ਅਜ ਪਿੰਡ ਦੇ ਵਿੱਚ ਇਧਰ ਅੱਗ ਲੱਗੀ ਆ ਤੇ ਸਾਰੇ ਪਿੰਡ ਵਾਜਸੀ ਨੇ ਭਜਾਉਣ ਵਾਸਤੇ ਆਏ ਨੇ ਤੇ ਆਗ ਨਹੀਂ ਜਿਆਦਾ ਭਿਆਨਕ ਸੀ ਕਿ ਮਤਲਬ ਪਿੰਡ ਵਾਲੇ ਦੇ ਕਾਬੂ ਵਿੱਚ ਨਹੀਂ ਸੀ ਆ ਰਹੀ ਇਸ ਕਰਕੇ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤੇ ਉਹਨਾਂ ਨੇ 5 ਗ੍ਰੇਡ ਦੀਆਂ ਗੱਡੀਆਂ ਭੇਜੀਆਂ ਤੇ ਜਿਹਦੇ ਨਾਲ ਬੜੀ ਜਦੋਜਹਦ ਦੇ ਨਾਲ ਆਪਾਂ ਜਿਹੜਾ ਵੀ ਪਿੰਡ ਦੇ ਵਿੱਚ ਆੜ ਕੇ ਮੁਰਗੇ ਸਾਕਦੇ ਤੇ ਕਾਬੂ ਪਾਇਆ ਗਿਆ ਤੇ ਜਿਹੜਾ ਕਿ ਆਗ ਨੇ ਬਹੁਤ ਜਿਆਦਾ ਭਾਰੀ ਨੁਕਸਾਨ ਕਰਤਾ ਜੀ ਇਹ ਗਰੀਬ ਪਰਿਵਾਰ ਹੈ ਵਿਚਾਰਾ ਬਹੁਤ ਆਪਣੇ ਨਾਲ ਵਿਹੜਾ ਪਾ ਲਾ ਕੇ ਆਪਣੀ ਮਿਹਨਤ ਮਜ਼ਦੂਰੀ ਕਰਦਾ ਸੀ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ ਜਿਤਕريبਨ ਜੀ ਆਪਾਂ ਲੈ ਜਦੇ ਪਰ ਭਰਪਾਈ ਕੀਤੀ ਨਹੀਂ ਜਾ ਸਕਦੀ ਕਿਉਂਕਿ ਵੇਖੋ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ ਜਾਂਦਾ ਵੀ ਨੁਕਸਾਨ ਹੋਇਆ ਤੇ ਜਿਹੜਾ ਆਪਣਾ ਇਹਨਾਂ ਦਾ مالی ਨੁਕਸਾਨ ਹੈ ਉਹ तकरीबन ਘੱਟ ਤੋਂ ਘੱਟ ਕੋਈ 10-12 ਲੱਖ ਦੇ ਲੱਗੇ ਇਹਨਾਂ ਦੇ ਚਾਰ ਇਨਸਾਨ ਹੋਏ ਕੋਈ ਸੈੱਡ ਬਣਿਆ ਸੀਗਾ ਇਹਨਾਂ ਟਰੈਕਟਰ ਵਿਚਾਰਾ ਕਿਸੇ ਨਾਲ ਕੁਸਪਤੇ ਲੈ ਆ ਕੇ ਆਪਣਾ ਟਾਈਮ ਪਾਸ ਕਰ ਰਹੇ ਸੀਗੇ ਉਹ ਵੀ ਇਹਨਾਂ ਦਾ ਸੜਕੇ ਸਵਾਹ ਹੋ ਗਿਆ ਮੋਟਰਸਾਈਕਲ ਸੀਗਾ ਇੱਕ ਗੱਡੀ ਸੀ ਮਰੂਤੀ 800 ਸੀਸੀ ਵਿੱਚ ਡੰਗਰ ਸੀ ਇਹਨਾਂ ਵਿਚਾਰਾ ਜਿੱਦਾਂ ਕਿ ਮੜਮੜ ਦੁੱਧ ਪਾ ਕੇ ਆਪਣਾ ਟਾਈਮ ਪਾਸ ਕਰਦੇ ਕਹਿਣ ਤੋਂ ਪਾ ਕੇ ਬਹੁਤ ਜ਼ਿਆਦਾ ਭਾਰੀ ਦਾ ਸਵਾਹ ਹੋਇਆ ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕਿ ਸਰਕਾਰ ਇਹਨਾਂ ਵਿਚਾਰਿਆਂ ਦੀ ਬਾਹ ਫੜੇ ਕਿਉਂਕਿ ਇਹਨਾਂ ਗਰੀਬਾਂ ਵਿਚਾਰਿਆਂ ਦਾ ਇਹੋ ਆਸਰਾ ਹੈਗਾ ਤੇ ਕਿਉਂਕਿ ਜਾਂ ਦੀ ਪ੍ਰਵਾਹੀ ਦਾ ਕਾਰਨ ਸੀ ਪਰ ਮਾਲਿਸ਼ਾ ਤਾਂ ਇਹ ਜ਼ਰੂਰ ਕਰਨੀ ਚਾਹੀਦੀ ਆ ਅਸੀਂ ਸਰਕਾਰ ਕਹੜੀ ਹੱਥ jor ਕੇ ਅਪੀਲ ਕਰਦੇ ਆ ਕਿ ਇਹਨਾਂ ਦੀ ਵਾਧੂ ਵਾਧੂ ਹੈਲਪ ਕੀਤੀ ਜਾਵੇ ਤਾਂ ਕਿ ਪ੍ਰਵਾਜ ਜਰਾ ਮੋੜਾ ਪੜੇ ਵਸੇਬੇ ਵੱਲ ਜਾ ਸਕੇ ਅੱਗ ਲੱਗਣ ਦਾ ਕਾਰਨ ਕੀ ਮੰਨਦੇ ਨੇ ਅੱਗ ਲੱਗਣ ਦਾ ਕਾਰਨ ਜੀ ਜਿੱਦਾਂ ਦਾਦੂ ਤੇ ਲਾਈਟ ਚੱਲ ਰਹੀ ਸੀ ਕੋਈ ਛਾਤ ਸ਼ਰਕਤ ਦੀ ਬਰੌਂਡ ਦਾ ਕਹਦੇ ਆ ਵੀ ਉਹਦੇ ਨਾਲ ਹੀ ਜਰਾ ਹੋ ਗਿਆ ਸੀ ਕਪਰਾਲੀ ਘਰ ਚ ਲੱਗੀ ਹੋਈ ਸੀ ਇਕੱਠਾ ਵਾਸਤੇ ਡੰਗਰਾ ਵਾਸਤੇ ਨਰ ਰੱਖੀ ਹੋਈ ਸੀ ਉਹ ਪ੍ਰਾਲੀ ਨੇ ਪਿਹਾਲ ਕਰੂ ਧਾਰ ਜਾਗਦਾ ਉਹਦੇ ਕਾਰਨ ਜਰਾ ਸਾਰਾ ਕੁਝ ਸਰਫਿਸ ਹੋ ਗਿਆ ਅणि ਸਰ ਕੀ ਮਾਮਲਾ ਆ ਜੀ ਅੱਜ ਦਾ ਜਿਹੜਾ ਅੱਗ ਲੱਗੀ ਹੈ ਜੀ ਅੱਜ ਸਵੇਰੇ ਸਾਨੂੰ 6 ਵਜੇ ਨਾਲ ਇਨਫੋਰਮੇਸ਼ਨ ਆਈ ਕੰਟਰੋਲ ਰੂਮ ਰਾਈ 45 ਚੱਕ ਪਿੰਡ ਅੱਗ ਲੱਗੀ ਆ ਮੁਰਕੇ ਇੱਥੇ ਆਏ ਆ ਜੀ ਗੁਰਦੀਪ ਸਿੰਘ ਸਾਨੂੰ ਸਰਦਾਰਾ ਸਿੰਘ ਢਾਲੀ ਚੱਕ ਦਾ ਹੈ ਕੋਸ 8 ਬਰਸ਼ਾ ਦੀ ਏਜ ਦਾ ਦੇਖੋ ਅੱਗ ਦੀ ਲਪੇਟ ਵਿੱਚ ਆ ਗਿਆ ਦੋ ਮੱਝਾਂ ਹੀ ਇੱਕ ਬੱਕਰੀ ਹੀ ਟਰੈਕਟਰ ਦਾ ਨੁਕਸਾਨ ਹੋ ਗਿਆ ਕਾਰ ਮਰੂਤੀ ਉਹ ਮੋਟਰਸਾਈਕਲ ਸੜ ਗਏ ਸਰ ਕੀ ਕਾਰਨ ਪਤਾ ਚੱਲਿਆ ਅੱਗ ਕਿ ਲੱਗਣ ਦੇ ਘੰਟੇ ਤੱਕ ਪਤਾ ਲੱਗਾ ਕਿ ਸਰਕਟ ਸਾਰਟ ਹੋਇਆ ਜੀ ਬਿਜਲੀ ਦਾ ਉਹਦੇ ਨਾਲ ਅੱਗ ਲੱਗੀ ਹੈ